ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਵੀਰੇ, ਸਾਰੇ ਠੀਕ ਠਾਕ ਹੋ? ਹਾਂਜੀ ਵੀਰੇ, ਆਪਾਂ ਨੇ ਨਵਾਂ ਘੋੜਾ ਲਿਆਂਦਾ ਸਮੁੰਦ ਰੈਡੀ। ਇਹ ਮੋਰ ਮੁਕਟ ਦਾ ਬੱਚਾ ਹੈਗਾ ਤੇ ਇਹਦੀ ਵੀਰੇ ਮਿਹਨਤ ਚੱਲਦੀ ਆ। ਹੁਣ ਗਰਾਊਂਡ 'ਚ ਮੰਡੀ ਆ ਰਹੀ ਹੈਗੀ, ਨਾਭੇ ਮੰਡੀ ਤੇ ਆਪਣਾ ਸਮੁੰਦ ਰੈਡੀ ਜਾਊਗਾ ਨਾਗ ਰੈਡੀ ਦੀ ਥਾਂ ਤੇ। ਤੇ ਸਾਰੇ ਬਾਈਆਂ ਨੂੰ ਪਤਾ ਹੀ ਆ ਵੀ ਨਾਗ ਰੈਡੀ ਮਾਲਕ ਦੀ ਕਿਰਪਾ ਨਾਲ ਇਸ ਦੁਨੀਆ ਤੇ ਨਹੀਂ ਰਿਹਾ, ਤੇ ਜਿੰਨੇ ਉਹਦੇ ਸਵਾਸ ਸੀ ਮੇਰੇ ਨਾਲ ਲਿਖੇ ਹੋਏ, ਤੇ ਬਾਈ ਉਹ ਨਿਭਾ ਕੇ ਗਿਆ ਪੂਰੀ ਆਪਦੀ। ਤੇ ਉਹਦੀ ਜਗ੍ਹਾ ਤੇ ਇਹ ਆਪਾਂ ਨੇ ਬੱਚਾ ਲਿਆਂਦਾ, ਦੋ ਦੰਦ ਵਛੇਰਾ ਗਾ ਵੀਰੇ ਇਹ। ਇਹਦਾ ਨਾਂ ਆਪਾਂ ਨੇ ਰੱਖਿਆ ਸਮੁੰਦ ਰੈਡੀ। ਤੁਹਾਡੇ ਸਾਰੇ ਭਾਈਆਂ ਦੀ ਬਦੌਲਤ, ਤੁਹਾਡੇ ਪਿਆਰ ਸਦਕਾ ਬਾਈ ਮਾਲਕ ਨੇ ਬਹੁਤ ਸੋਹਣਾ ਘੋੜਾ ਬਖਸ਼ਿਆ ਆਪਾਂ ਨੂੰ। ਵਾਹਿਗੁਰੂ ਚੜ੍ਹਦੀ ਕਲਾ ਕਰੇ।